Emraan Hashmi ਵੱਡੇ ਪਰਦੇ ਤੇ ਹਰ ਕਿਰਦਾਰ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਪੇਸ਼ ਕਰਦੇ ਨੇ, ਚਾਹੇ ਉਹ ਰੋਮਾਂਟਿਕ ਰੋਲ ਪਲੇ ਕਰਨੇ ਹੋਣ ਜਾਂ ਫਿਰ ਫਿਲਮ ਵਿੱਚ ਖਲਨਾਇਕ ਬਣਨਾ ਹੋਵੇ। ਹਾਲਾਂਕਿ ਅੱਠ ਸਾਲ ਦੇ ਬਾਅਦ ਇਮਰਾਨ ਹਾਸ਼ਮੀ ਇੱਕ ਵਾਰ ਫਿਰ ਤੋਂ ਪੁਰਾਣੇ ਅਵਤਾਰ ਵਿੱਚ ਨਜ਼ਰ ਆਉਣਗੇ। ਖਬਰਾਂ ਨੇ ਕਿ ਇਮਰਾਨ ਹਾਸ਼ਮੀ ਹੁਣ ਡਾਰਕ ਲਵ ਸਟੋਰੀ ਵਿੱਚ ਕੰਮ ਕਰ ਸਕਦੇ ਨੇ। ਖਾਸ ਗੱਲ ਇਹ ਹੈ ਕਿ ਇਮਰਾਨ ਦੇ ਫੈਨਸ ਲੰਬੇ ਸਮੇਂ ਤੋਂ ਉਸ ਨੂੰ ਪੁਰਾਣੇ ਜੌਨਰ ਵਿੱਚ ਵੇਖਣ ਲਈ ਬੇਤਾਬ ਨੇ। ਹਾਲਾਂਕਿ ਪਿਛਲੀ ਵਾਰ ਉਹਨਾਂ ਨੇ ਸਲਮਾਨ ਖਾਨ ਦੀ ਫਿਲਮ ਟਾਈਗਰ ਤਿੰਨ ਵਿੱਚ ਵਿਲਨ ਦਾ ਕਿਰਦਾਰ ਨਿਭਾ ਕੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ, ਪਰ ਇਮਰਾਨ ਹਾਸ਼ਮੀ ਨੂੰ ਰੋਮਾਂਟਿਕ ਫਿਲਮਾਂ ਵਿੱਚ ਦੇਖਣ ਦਾ ਮਜ਼ਾ ਹੀ ਅਲੱਗ ਹੈ। ਇਮਰਾਨ ਹਾਸ਼ਮੀ ਨੇ ਸਾਲ ਦੋ ਹਜ਼ਾਰ ਤੇਈ ਵਿੱਚ ਫਿਲਮ ਟਾਈਗਰ ਤਿੰਨ ਦੇ ਨਾਲ ਪਰਦੇ ਤੇ ਆਪਣੀ ਜ਼ਬਰਦਸਤ ਵਾਪਸੀ ਕੀਤੀ ਸੀ, ਪਰ ਹੁਣ ਇੱਕ ਸਾਲ ਦੇ ਗੈਪ ਦੇ ਬਾਅਦ ਉਹ ਇੱਕ ਵਾਰ ਫਿਰ ਤੋਂ ਆਪਣੇ ਪੁਰਾਣੇ ਅਵਤਾਰ ਵਿੱਚ ਵਾਪਸੀ ਕਰ ਸਕਦੇ ਨੇ। ਇਸ ਦੌਰਾਨ ਖਬਰਾਂ ਆ ਰਹੀਆਂ ਨੇ ਕਿ Emraan Hashmi production house Vishesh films ਦੇ ਨਾਲ ਆਪਣੀ ਅਗਲੀ ਫਿਲਮ ਕਰਨ ਵਾਲੇ ਨੇ, ਜਿੱਥੋਂ ਕਿ ਉਹਨਾਂ ਨੇ ਆਪਣੇ ਬਾਲੀਵੁੱਡ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਭਾਵ ਇਮਰਾਨ ਹਾਸ਼ਮੀ ਅਗਲੇ ਪ੍ਰੋਜੈਕਟ ਵਿੱਚ ਮਹੇਸ਼ ਭੱਟ ਤੇ ਮੁਕੇਸ਼ ਭੱਟ ਦੇ ਨਾਲ ਕੰਮ ਕਰ ਸਕਦੇ ਨੇ। ਖਬਰਾਂ ਦੀ ਮੰਨੀਏ ਤਾਂ ਇਮਰਾਨ ਤੇ ਮੇਕਰਸ ਦੇ ਵਿਚਕਾਰ ਡਾਰਕ ਤੇ ਮਾਡਰਨ ਲਵ ਸਟੋਰੀ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਜੇਕਰ ਸਭ ਕੁਝ ਪਲੈਨਿੰਗ ਦੇ ਮੁਤਾਬਿਕ ਚੱਲਦਾ ਹੈ ਤਾਂ ਆਪਣੇ ਕਜ਼ਨ ਬ੍ਰਦਰ ਵਿਸ਼ੇਸ਼ ਭੱਟ ਦੇ ਨਾਲ ਦੁਬਾਰਾ ਕੰਮ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਇਸ ਫਿਲਮ ਦਾ ਨਿਰਦੇਸ਼ਨ ਵੀ ਵਿਸ਼ੇਸ਼ ਭੱਟ ਹੀ ਕਰਨ ਵਾਲੇ ਨੇ। ਇਮਰਾਨ ਹਾਸ਼ਮੀ ਨੇ ਆਖਰੀ ਵਾਰ ਦੋ ਹਜ਼ਾਰ ਸੋਲਾਂ ਵਿੱਚ ਵਿਸ਼ੇਸ਼ ਫਿਲਮਸ ਦੇ ਨਾਲ ਕੰਮ ਕੀਤਾ ਸੀ। ਇਸ ਫਿਲਮ ਦਾ ਨਾਮ ਸੀ ਰਾਜ ਰੀਬੂਟ। ਇੱਕ ਰਿਪੋਰਟ ਦੇ ਮੁਤਾਬਿਕ ਇਮਰਾਨ ਹਾਸ਼ਮੀ ਇੱਕ ਸਾਲ ਤੋਂ ਜ਼ਿਆਦਾ ਸਮੇਂ ਤੋਂ ਲਗਾਤਾਰ ਵਿਸ਼ੇਸ਼ ਭੱਟ ਦੇ ਦਫ਼ਤਰ ਆ ਰਹੇ ਨੇ। ਪਿਛਲੇ ਹਫ਼ਤੇ ਉਹ ਇੱਕ ਵਾਰ ਫਿਰ ਉੱਥੇ ਦੇਖੇ ਗਏ ਸਨ। ਇਹ ਸਭ ਰਿਪੋਰਟ ਇਸ ਗੱਲ ਵੱਲ ਵੀ ਇਸ਼ਾਰਾ ਕਰ ਰਹੀਆਂ ਨੇ ਕਿ ਦੋਵੇਂ ਜਲਦੀ ਇੱਕ ਫਿਲਮ ਦਾ ਅਨਾਉਂਸਮੈਂਟ ਕਰ ਸਕਦੇ ਨੇ। ਸੋਰਸਿਸ ਦੀ ਮੰਨੀਏ ਤਾਂ ਇਮਰਾਨ ਨੂੰ ਪਿਛਲੇ ਹਫ਼ਤੇ ਵੀ ਵਿਸ਼ੇਸ਼ ਦੇ ਦਫ਼ਤਰ ਦੇ ਬਾਹਰ ਦੇਖਿਆ ਗਿਆ ਸੀ। ਉਹਨਾਂ ਨੇ ਕੁਝ ਕਹਾਣੀਆਂ ਨੂੰ ਸ਼ਾਰਟ ਲਿਸਟ ਕੀਤਾ ਹੈ, ਪਰ ਉਹਨਾਂ ਦਾ ਫੋਕਸ ਇੱਕ ਡਾਰਕ ਲਵ ਸਟੋਰੀ ਤੇ ਹੈ। ਇਸ ਕਹਾਣੀ ਨੂੰ ਖੁਦ ਵਿਸ਼ੇਸ਼ ਨੇ ਹੀ ਲਿਖਿਆ ਹੈ। ਮਾਰਚ ਤੱਕ ਚੀਜ਼ਾਂ ਨੂੰ ਅੰਤਿਮ ਰੂਪ ਦੇ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਇਸ ਫਿਲਮ ਦਾ ਅਫੀਸ਼ੀਅਲ ਅਨਾਉਂਸਮੈਂਟ ਵੀ ਹੋ ਸਕਦਾ ਹੈ। ਇਸ ਖਬਰ ਦੇ ਬਾਅਦ ਇਮਰਾਨ ਦੇ ਫੈਨਸ ਉਹਨਾਂ ਨੂੰ ਦੁਬਾਰਾ ਪਰਦੇ ਤੇ ਦੇਖਣ ਲਈ ਕਾਫੀ ਜ਼ਿਆਦਾ ਐਕਸਾਈਟਿਡ ਨੇ। ਇਮਰਾਨ ਹਾਸ਼ਮੀ ਵੱਡੇ ਪਰਦੇ ਤੇ ਹਰ ਕਿਰਦਾਰ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਪੇਸ਼ ਕਰਦੇ ਨੇ, ਚਾਹੇ ਉਹ ਰੋਮਾਂਟਿਕ ਰੋਲ ਪਲੇ ਕਰਨੇ ਹੋਣ ਜਾਂ ਫਿਰ ਫਿਲਮ ਵਿੱਚ ਖਲਨਾਇਕ ਬਣਨਾ ਹੋਵੇ। ਹਾਲਾਂਕਿ ਅੱਠ ਸਾਲ ਦੇ ਬਾਅਦ ਇਮਰਾਨ ਹਾਸ਼ਮੀ ਇੱਕ ਵਾਰ ਫਿਰ ਤੋਂ ਪੁਰਾਣੇ ਅਵਤਾਰ ਵਿੱਚ ਨਜ਼ਰ ਆਉਣਗੇ। ਖਬਰਾਂ ਨੇ ਕਿ ਇਮਰਾਨ ਹਾਸ਼ਮੀ ਹੁਣ ਡਾਰਕ ਲਵ ਸਟੋਰੀ ਵਿੱਚ ਕੰਮ ਕਰ ਸਕਦੇ ਨੇ। ਖਾਸ ਗੱਲ ਇਹ ਹੈ ਕਿ ਇਮਰਾਨ ਦੇ ਫੈਨਸ ਲੰਬੇ ਸਮੇਂ ਤੋਂ ਉਸ ਨੂੰ ਪੁਰਾਣੇ ਜੌਨਰ ਵਿੱਚ ਵੇਖਣ ਲਈ ਬੇਤਾਬ ਨੇ। ਹਾਲਾਂਕਿ ਪਿਛਲੀ ਵਾਰ ਉਹਨਾਂ ਨੇ ਸਲਮਾਨ ਖਾਨ ਦੀ ਫਿਲਮ ਟਾਈਗਰ ਤਿੰਨ ਵਿੱਚ ਵਿਲਨ ਦਾ ਕਿਰਦਾਰ ਨਿਭਾ ਕੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ, ਪਰ ਇਮਰਾਨ ਹਾਸ਼ਮੀ ਨੂੰ ਰੋਮਾਂਟਿਕ ਫਿਲਮਾਂ ਵਿੱਚ ਦੇਖਣ ਦਾ ਮਜ਼ਾ ਹੀ ਅਲੱਗ ਹੈ। ਇਮਰਾਨ ਹਾਸ਼ਮੀ ਨੇ ਸਾਲ ਦੋ ਹਜ਼ਾਰ ਤੇਈ ਵਿੱਚ ਫਿਲਮ ਟਾਈਗਰ ਤਿੰਨ ਦੇ ਨਾਲ ਪਰਦੇ ਤੇ ਆਪਣੀ ਜ਼ਬਰਦਸਤ ਵਾਪਸੀ ਕੀਤੀ ਸੀ, ਪਰ ਹੁਣ ਇੱਕ ਸਾਲ ਦੇ ਗੈਪ ਦੇ ਬਾਅਦ ਉਹ ਇੱਕ ਵਾਰ ਫਿਰ ਤੋਂ ਆਪਣੇ ਪੁਰਾਣੇ ਅਵਤਾਰ ਵਿੱਚ ਵਾਪਸੀ ਕਰ ਸਕਦੇ ਨੇ। ਇਸ ਦੌਰਾਨ ਖਬਰਾਂ ਆ ਰਹੀਆਂ ਨੇ ਕਿ Emraan Hashmi production house Vishesh films ਦੇ ਨਾਲ ਆਪਣੀ ਅਗਲੀ ਫਿਲਮ ਕਰਨ ਵਾਲੇ ਨੇ, ਜਿੱਥੋਂ ਕਿ ਉਹਨਾਂ ਨੇ ਆਪਣੇ ਬਾਲੀਵੁੱਡ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਭਾਵ ਇਮਰਾਨ ਹਾਸ਼ਮੀ ਅਗਲੇ ਪ੍ਰੋਜੈਕਟ ਵਿੱਚ ਮਹੇਸ਼ ਭੱਟ ਤੇ ਮੁਕੇਸ਼ ਭੱਟ ਦੇ ਨਾਲ ਕੰਮ ਕਰ ਸਕਦੇ ਨੇ। ਖਬਰਾਂ ਦੀ ਮੰਨੀਏ ਤਾਂ ਇਮਰਾਨ ਤੇ ਮੇਕਰਸ ਦੇ ਵਿਚਕਾਰ ਡਾਰਕ ਤੇ ਮਾਡਰਨ ਲਵ ਸਟੋਰੀ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਜੇਕਰ ਸਭ ਕੁਝ ਪਲੈਨਿੰਗ ਦੇ ਮੁਤਾਬਿਕ ਚੱਲਦਾ ਹੈ ਤਾਂ ਆਪਣੇ ਕਜ਼ਨ ਬ੍ਰਦਰ ਵਿਸ਼ੇਸ਼ ਭੱਟ ਦੇ ਨਾਲ ਦੁਬਾਰਾ ਕੰਮ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਇਸ ਫਿਲਮ ਦਾ ਨਿਰਦੇਸ਼ਨ ਵੀ ਵਿਸ਼ੇਸ਼ ਭੱਟ ਹੀ ਕਰਨ ਵਾਲੇ ਨੇ। ਇਮਰਾਨ ਹਾਸ਼ਮੀ ਨੇ ਆਖਰੀ ਵਾਰ ਦੋ ਹਜ਼ਾਰ ਸੋਲਾਂ ਵਿੱਚ ਵਿਸ਼ੇਸ਼ ਫਿਲਮਸ ਦੇ ਨਾਲ ਕੰਮ ਕੀਤਾ ਸੀ। ਇਸ ਫਿਲਮ ਦਾ ਨਾਮ ਸੀ ਰਾਜ ਰੀਬੂਟ। ਇੱਕ ਰਿਪੋਰਟ ਦੇ ਮੁਤਾਬਿਕ ਇਮਰਾਨ ਹਾਸ਼ਮੀ ਇੱਕ ਸਾਲ ਤੋਂ ਜ਼ਿਆਦਾ ਸਮੇਂ ਤੋਂ ਲਗਾਤਾਰ ਵਿਸ਼ੇਸ਼ ਭੱਟ ਦੇ ਦਫ਼ਤਰ ਆ ਰਹੇ ਨੇ। ਪਿਛਲੇ ਹਫ਼ਤੇ ਉਹ ਇੱਕ ਵਾਰ ਫਿਰ ਉੱਥੇ ਦੇਖੇ ਗਏ ਸਨ। ਇਹ ਸਭ ਰਿਪੋਰਟ ਇਸ ਗੱਲ ਵੱਲ ਵੀ ਇਸ਼ਾਰਾ ਕਰ ਰਹੀਆਂ ਨੇ ਕਿ ਦੋਵੇਂ ਜਲਦੀ ਇੱਕ ਫਿਲਮ ਦਾ ਅਨਾਉਂਸਮੈਂਟ ਕਰ ਸਕਦੇ ਨੇ। ਸੋਰਸਿਸ ਦੀ ਮੰਨੀਏ ਤਾਂ ਇਮਰਾਨ ਨੂੰ ਪਿਛਲੇ ਹਫ਼ਤੇ ਵੀ ਵਿਸ਼ੇਸ਼ ਦੇ ਦਫ਼ਤਰ ਦੇ ਬਾਹਰ ਦੇਖਿਆ ਗਿਆ ਸੀ।
ਉਹਨਾਂ ਨੇ ਕੁਝ ਕਹਾਣੀਆਂ ਨੂੰ ਸ਼ਾਰਟ ਲਿਸਟ ਕੀਤਾ ਹੈ, ਪਰ ਉਹਨਾਂ ਦਾ ਫੋਕਸ ਇੱਕ ਡਾਰਕ ਲਵ ਸਟੋਰੀ ਤੇ ਹੈ। ਇਸ ਕਹਾਣੀ ਨੂੰ ਖੁਦ ਵਿਸ਼ੇਸ਼ ਨੇ ਹੀ ਲਿਖਿਆ ਹੈ। ਮਾਰਚ ਤੱਕ ਚੀਜ਼ਾਂ ਨੂੰ ਅੰਤਿਮ ਰੂਪ ਦੇ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਇਸ ਫਿਲਮ ਦਾ ਅਫੀਸ਼ੀਅਲ ਅਨਾਉਂਸਮੈਂਟ ਵੀ ਹੋ ਸਕਦਾ ਹੈ। ਇਸ ਖਬਰ ਦੇ ਬਾਅਦ ਇਮਰਾਨ ਦੇ ਫੈਨਸ ਉਹਨਾਂ ਨੂੰ ਦੁਬਾਰਾ ਪਰਦੇ ਤੇ ਦੇਖਣ ਲਈ ਕਾਫੀ ਜ਼ਿਆਦਾ ਐਕਸਾਈਟਿਡ ਨੇ।